ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰੇ ਕੋਲੇ, ਚੰਗੇ ਰਿਕਾਰਡ ਵਾਲੀਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਭਾਈ, ਠੀਕ ਠਾਕ ਜੀ।
ਵਧੀਆ ਵੀਰੇ, ਨਾਂ ਦੱਸੀ।
ਨਾ ਭਾਈ ਗੁਰਪਾਲ ਸਿੰਘ ਜੀ, ਪਿੰਡ ਮੀਰਾਕੋਟ ਜੇ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੇ।
ਹਾਂਜੀ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਫੋਨ ਨੰਬਰ ਦੱਸ ਦਿਓ ਵੀਰ ਜੀ।
ਫੋਨ ਸਤਾਨਵੇਂ ਅੱਠ ਸੌ ਤੇਰਾਂ ਪਝੱਤਰ ਚਾਰ ਇਕਿਆਸੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਬਹੁਤ ਭਾਈ ਦਾ ਨਗੀਨੇ ਆਏ ਜੇ ਫੇਰ ਅੱਜ।
ਚੰਗੀਆਂ ਝੋਟੀਆਂ ਆ ਗਈਆਂ ਜੀ ਕੋਲੇ ਵੀਰੇ, ਬਹੁਤ ਤੋਹਫੇ ਆ ਗਏ ਹਨਾ।
ਹਾਂਜੀ ਹਾਂਜੀ।
ਤਾਂ ਕਰੀਏ ਵੀਰੇ ਸ਼ੁਰੂ ਇਹਨਾਂ ਤੋਂ ਹਨਾ।
ਚਲੋ ਜੀ।
ਪਿਛਲੀ ਵੀਡੀਓ ਵਾਲੇ ਫਿਰ ਜਲਦੀ ਗਿਆ ਪਸ਼ੂ,
ਹਾਂਜੀ ਹਾਂਜੀ, ਵੇਖ ਕੇ ਭਾਈ ਉਹ ਅੱਧੇ ਪੌਣੇ ਘੰਟੇ ਦੀ ਖੇਡ ਹੁੰਦੀ ਏ ਸਾਡੀ ਤੇ।
ਰੇਟ ਜਾਇਜ਼ ਹੁੰਦਾ ਤੁਹਾਡਾ।
ਹਾਂਜੀ ਹਾਂਜੀ।
ਹਾਂ, ਪਹਿਲੇ ਨੰਬਰ ਤੇ ਝੋਟੀ ਇਹਦਾ ਦੱਸੋ ਵੀਰ ਜੀ।
ਇਹ ਭਾਈ ਚਾਰ ਦੰਦ ਝੋਟੀ ਜੇ ਤੇ ਮਲਾ ਪਰਸੋਂ ਦੀ ਸੂਈ ਜੇ, ਅੱਠ ਲੀਟਰ ਦੇ ਥੱਲੇ ਬੋਲਾ ਜੇ।
ਚਾਰ ਦੰਦ ਆ ਗਈ, ਪਰਸੋਂ ਦੀ ਸੂਈ ਆ। ਠੀਕ ਆ ਜੀ। ਹਾਂਜੀ ਹਾਂਜੀ,
ਜੇ ਕੋ ਘਰ ਆਣ ਕੇ ਭੈਣ ਭਰਾ ਚੋਵੇ ਤੇ ਜੇ ਮੰਨ ਲਓ ਉਸ ਤਰ੍ਹਾਂ ਲੈ ਜਾ, ਸੱਤ ਕਿਲੋ ਦੀ ਗਰੰਟੀ ਜੇ।
ਠੀਕ ਆ ਜੀ।
ਹਾਂਜੀ।
ਮਗਰ ਇਹਦੇ ਕੀ ਆ ਗਿਆ ਬੱਚਾ?
ਮਗਰ ਕੱਟਾ ਜੇ ਭਾਈ ਇਹਦੇ।
ਖੋਲੋ ਵੀਰੇ। ਵੇਖੋ ਵੀਰਿਓ, ਵੱਡੀ ਝੋਟੀ ਆ ਗਈ ਆ। ਸਿੰਗ ਦੀ ਕੁਆਲਿਟੀ ਚੈੱਕ ਕਰ ਲਓ, ਫੇਸ ਕੁਆਲਿਟੀ। ਤਾਂ ਪਲੀ ਜੁੜੀ ਫੁੱਲ ਆ, ਪਹਿਲਾ ਸੂਆ, ਚਾਰ ਦੰਦ ਆ ਗਈ ਹਨਾ ਵੀਰੇ।
ਹਾਂਜੀ ਹਾਂਜੀ।
ਤਾਂ ਪਤਲਾ ਚੰਮ ਆ ਗਿਆ, ਲੇਵਾ ਲੂਆ ਚੈੱਕ ਕਰ ਲਓ ਲਾਗੇ ਤੋਂ। ਤੋੜ ਦੇ ਪਸੂਗੇ ਥਣ ਕੱਢ ਜਾਂਦੇ ਵੀਰੇ, ਡਬਲ ਥਣ ਤੇ ਪਲ ਜੋੜ ਬਹੁਤ ਜ਼ਿਆਦਾ, ਪਤਲਾ ਚੰਮ ਆ ਗਿਆ।
ਥਣ ਥਣ ਭਾਈ ਡਬਲ ਕਰ ਜਾਂਦੀ ਪਸਮ ਕੇ ਤੋਂ। ਹਾਂਜੀ ਹਾਂਜੀ
ਚੰਗੇ ਸੀਮਨ ਚੋਂ ਆ ਝੋਟੀ ਵੀਰੇ ਹਨਾ।
ਹਾਂਜੀ ਹਾਂਜੀ
ਕਮਾ ਲਓ, ਲੇਵਾ ਲੂਆ ਤਾਂ ਬਹੁਤ ਵਧੀਆ, ਤਾਂ ਦੁੱਧ ਵੀ ਚੰਗਾ ਭਰ ਜੂ ਵੀਰੇ,
ਹਾਂਜੀ ਹਾਂਜੀ। ਦੁੱਧ ਭਾਈ ਪਰਸੋਂ ਦੀ ਸੂਈ ਥੱਲੇ ਅੱਠ ਲੀਟਰ ਬੋਲਾ ਜੇ।
ਅੱਠ ਲੀਟਰ ਬੋਲਾ ਹੀ ਆ।
ਹਾਂਜੀ ਹਾਂਜੀ।
ਵੇਖੋ ਵੀਰੇ, ਬੜੀ ਸ਼ਾਨਦਾਰ ਝੋਟੀ ਆ, ਥਣ ਦੀ ਕੁਆਲਿਟੀ ਚੈੱਕ ਕਰ ਲਓ। ਤਾਂ ਕਿਆ ਬਾਤ ਹੈ, ਪਹਿਲਾ ਸੂਆ, ਬੱਚਾ ਕੱਟਾ ਗਿਆ ਜੀ।
ਕੱਟਾ ਕੱਟਾ ਇਹ ਮਗਰ
ਠੀਕ ਆ ਜੀ। ਲੇਵਾ ਲੂਆ ਬਾਕੀ ਲਾਗੇ ਤੋਂ ਚੈੱਕ ਕਰ ਲਓ ਵੀਰਿਓ, ਸੋਹਣਾ ਲੇਵਾ ਲੱਗਿਆ, ਥਣ ਥੁਣ ਦੀ ਕੁਆਲਿਟੀ ਚੈੱਕ ਕਰ ਲਓ। ਭਲੀ ਜੁੜੀ ਬਹੁਤ ਜ਼ਿਆਦੀ ਆ, ਪਤਲਾ ਚੰਮ ਆ ਗਿਆ। ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਕਿੰਨੇ ਦੀ ਹੋ ਜੂ?
ਭਾਈ ਮੁੱਲ ਤੇ ਸਵਾ ਲੱਖ ਕਰਦੇ ਜੀ।
ਹਾਂ ਨਾ ਵੀਰੇ,
ਹਾਂ ਭਾਈ ਵੀਹ ਦੇ ਦਾਂਗੇ।
ਦੋ ਹਜ਼ਾਰ ਛੱਡ ਦਿਓ, ਰੇਟ ਜਾਇਜ਼ ਆ।
ਵੀਹ ਚੋਂ ਛੱਡ ਦਾਂਗੇ, ਕੋਈ ਚੱਕਰ ਨਹੀਂ ਹੈ।
ਹਾਂਜੀ, ਮੰਗਣ ਨੂੰ ਵੀਰੇ ਭਾਵੇਂ ਤੁਸੀਂ ਇੱਕ ਪੈਂਤੀ ਝੋਟੀ ਦਾ ਮੰਗ ਲੈਂਦੇ ਹੋ, ਹੱਕ ਰੱਖਦੀ ਆ।
ਹਾਂਜੀ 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 ਭਾਈ, ਜਿੰਨੇ ਮੰਗੇ ਉਹਨਾਂ ਦੀ ਝੋਟੀ ਝੋਟੀ ਵਿਕ ਜਾਂਦੀ।
ਬਾਕੀ ਚਲੋ ਰੇਟ ਰੇਟ ਤੁਹਾਡਾ ਜਾਇਜ਼ ਆ ਹਨਾ।
ਹਾਂਜੀ ਹਾਂਜੀ। ਬਾਕੀ ਸੀਲ ਠੰਡੀ ਹੈ, ਛੱਡ ਦਾਂਗੇ, ਕੋਈ ਚੱਕਰ ਨਹੀਂ ਹੈ।
ਤਾਂ ਵੀਹ ਚ ਦੋ ਛੱਡ ਦਿਓ ਹਨਾ। ਠੀਕ ਆ ਵੀਰੇ। ਦੂਜੇ ਨੰਬਰ ਤੇ ਆ ਗਈ, ਇਹਦਾ ਦੱਸਿਓ। ਹਾਂ ਵੀਰੇ, ਹਾਂ ਵੀਰੇ, ਇਹਦੇ ਬਾਰੇ ਦੱਸੀ।
ਇਹ ਭਾਈ ਦੂਜਾ ਸੂਆ ਸੂਣੀ ਜੇ।
ਅੱਛਾ ਜੀ, ਗੱਬਣਾ,
ਹਾਂਜੀ ਹਾਂਜੀ। ਗੱਬੜ ਗੱਬੜ ਜੇ ਮੰਨ ਲਓ।
ਪਲੀ ਜੁੜੀ ਆ, ਵੱਡੇ ਪੱਲੇ ਚ ਆ ਗਈ ਹਨਾ ਜੀ।
ਹਾਂਜੀ ਹਾਂਜੀ।
ਲੈ ਵੀਰੇ, ਵੇਖੋ ਵੀਰੇ, ਦੂਜਾ ਸੂਆ, ਗੱਬਣ ਆ ਗਈ ਆ। ਫੇਸ ਕੁਆਲਿਟੀ ਚੈੱਕ ਕਰ ਲਓ, ਪਲੀ ਜੁੜੀ ਆ, ਪਤਲਾ ਚੰਮ ਆ ਗਿਆ। ਲੇਵਾ ਲੂਆ ਚੈੱਕ ਕਰ ਲਓ ਝੋਟੀ ਦਾ। ਦਿਨ ਕਿੰਨਾ ਲੈ ਜੂ ਵੀਰ?
ਦਿਨ ਭਾਈ ਹਫਤਾ ਕੀ ਖੜਨਾ ਜੇ ਇਹਨੇ ਤੇ।
ਇੱਕ ਹਫਤਾ ਲੈ ਜੂ।
ਹਾਂਜੀ ਹਾਂਜੀ, ਤਿਆਰ ਆ,
ਪਲੀ ਜੁੜੀ ਹੈ ਹਨਾ ਜੀ, ਵੱਡੇ ਪੱਲੇ ਚ ਲੈ ਆਓ ਵੀਰੇ।
ਵੱਡੀ ਆ ਭਾਈ।
ਬਾਕੀ ਟਿੱਪਣ ਟੁੱਪਣ ਬਹੁਤ ਚੰਗੀ ਆਈ ਜੇ ਭਾਜੀ ਇਹ।
ਅੱਛਾ, ਟਿੱਪਣ ਬਹੁਤ ਚੰਗੀ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਵੇਖੋ ਵੀਰੇ, ਥਣ ਥੁਣ ਪਤਲਾ, ਚਾਮਾ ਭਾਰਾ ਪੱਲਾ। ਪਹਿਲੇ ਸੂਏ ਵੀਰ ਜੀ ਕਿੰਨਾ ਦੁੱਧ ਭਰਿਆ ਹੋਊ ਇਹਨੇ?
ਪਹਿਲੇ ਸੂਏ ਭਾਈ ਤੇਰਾਂ ਲੀਟਰ ਦੁੱਧ ਕੀਤਾ ਇਹ ਨਾਰਮਲ ਸੇਵਾ ਦੇ।
ਨੋਰਮਲ ਸੇਵਾ ਤੇ ਚੰਗਾ ਦੁੱਧ ਭਰ ਗਈ। ਤੇ ਵੀਰੇ ਇੱਕ ਗੱਲ ਹੋਰ ਆ, ਹੈ ਪੂਛ ਤਾਂ ਹੀ ਇੱਕ ਰੰਗ ਕਾਲੀ ਆ, ਚੰਗੀ ਨਸਲ ਦੀ, ਭਾਰੇ ਪੱਲੇ 'ਚ ਆ ਗਈ ਆ।
ਹਾਂਜੀ ਹਾਂਜੀ ਹਾਂਜੀ।
ਤਾਂ ਵੀਰੇ ਥਣ ਥੂਣ ਦੀ ਕੁਆਲਿਟੀ ਲਾਗੇ ਤੋਂ ਚੈੱਕ ਕਰ ਲਓ, ਸੋਹਣਾ ਥਣ ਲੱਗਿਆ। ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਹੋ ਜੂ?
ਮੁੱਲ ਤੇ ਭਾਈ ਪਚਾਨਵੇਂ ਕਰਦੇ ਜੇ ਇਹਦਾ, ਤੇ ਨੱਬੇ ਦੀ ਦੇ ਦਈਏ ਜੇ।
ਹਾਂਜੀ, ਨੱਬੇ ਦੀ।
ਹਾਂਜੀ ਹਾਂਜੀ
ਦੋ ਛੱਡ ਦਿਓ, ਅਠਾਸੀ ਦੀ ਹਾਂ ਨਾ, ਅਠਾਸੀ ਦੀ, ਪੰਜਾਸੀ ਦੀ ਹਾਂ ਨਾ।
ਹਾਂਜੀ, ਦੇ ਦਾਂਗੇ, ਕੋਈ ਨਹੀਂ ਮਾਰੇ, ਪਚਾਸੀ ਦੀ ਦੇ ਦਾਂਗੇ ਯਾਰ, ਦੇ ਦਾਂਗੇ। ਹਾਂਜੀ ਹਾਂਜੀ।
ਤਾਂ ਹੋਰ ਗੁੰਜਾਇਸ਼ ਆ ਤਾਂ ਕੱਢ ਦਿਓ।
ਕੋਈ ਨਹੀਂ, ਭੈਣ ਭਰਾ ਫੋਨ ਕਰੂ, ਬਾਕੀ ਮੌਕੇ ਤੇ ਵੇਖ ਲਾਂਗੇ।
ਬਿਲਕੁਲ। ਬਾਕੀ ਵੀਰੇ ਹੁਣ ਸੂਈ ਹੁੰਦੀ ਤਾਂ ਇਹਦਾ ਮੁੱਲ ਹੋਰ ਹੋ ਜਾਣਾ ਹਨਾ।
ਹਾਂਜੀ ਹਾਂਜੀ, ਬਾਕੀ ਓਕੇ ਰਿਪੋਰਟ ਜੇ ਭਾਈ।
ਹਜੇ ਇਹ ਆ ਕਿ ਵੀਰੇ ਭਾਰਾ ਪੱਲਾ, ਪਤਲਾ ਚਾਮਾ, ਵਜਨ ਫੁੱਲ ਆ ਗਿਆ, ਦਿਨ ਦਸ ਬਾਕੀ ਹਨਾ।
ਹਾਂਜੀ ਹਾਂਜੀ, ਹਾਂ ਹਾਂ। ਬਾਕੀ ਸੂਈ ਹੋਇਆ ਤਾਂ, ਹਾਂਜੀ ਹਾਂਜੀ, ਸੂਈ ਹੋਇਆ ਤਾਂ ਭਾਜੀ ਲੱਖ ਦੀ ਇੱਕ ਦਸ ਦੀ ਕੱਟੀ ਵਿਕ ਜਾਂਦੀ ਜੇ।
ਹੁਣ ਹਫਤਾ ਲੈ ਜੂਓ ਜੀ ਹਨਾ।
ਹਾਂਜੀ ਹਾਂਜੀ, ਸਾਂਭ ਛੱਡ ਕੇ ਦੇਣੀ ਜੇ।
ਪੰਜਾਸੀ ਦੀ ਹਾਂ ਨਾ, ਛੱਡ ਦਿਓ ਦੋ ਹਜ਼ਾਰ ਵੀਰੇ, ਤਿਰਾਸੀ ਦੀ ਹਾਂ ਨਾ।
ਦੇ ਦਾਂਗੇ, ਕੋਈ ਨਹੀਂ ਮਹਾਰਾਜ। ਪਚਾਸੀ ਚੋਂ ਹੀ ਮਾੜਾ ਜਾਇਜ਼ ਕਰਦਾ, ਬੜਾ ਕੰਮ ਥੱਲੇ ਲੈ ਆਂਦਾ ਇਹ ਤੁਸੀਂ।
ਚਲੋ ਕੋਈ ਨਾ, ਕੋਈ ਵੀਰ ਫੋਨ ਲਾਵੇ ਮੋੜਿਓ ਨਾ।
ਮੋੜ ਤੇ ਦੇ ਦਾਂਗੇ, ਕੋਈ ਨਹੀਂ।
ਠੀਕ ਆ ਵੀਰੇ। ਵੇਖੋ ਵੀਰੇ ਬਹੁਤ ਸ਼ਾਨਦਾਰ ਝੋਟੀ ਆ, ਭਾਰੇ ਪੱਲੇ 'ਚ ਆ ਗਈ ਆ। ਸਿੰਗ ਦੀ ਕੁਆਲਿਟੀ ਚੈੱਕ ਕਰ ਲਓ, ਦੁੱਧ ਵਾਲੀਆਂ ਨਿਸ਼ਾਨੀਆਂ ਪੂਰੀਆਂ ਨੇ ਝੋਟੀ ਦੀਆਂ, ਪਤਲਾ ਚੰਮ। ਹਾਂ ਵੀਰੇ, ਤੀਜੇ ਨੰਬਰ ਤੇ ਆ ਗਈ, ਇਹਦਾ ਦੱਸਿਓ।
ਇਹ ਭਾਈ ਤੀਜਾ ਸੂਆ ਸੂਣੀ ਜੇ।
ਤੀਜਾ ਸੂਆ, ਠੀਕ ਆ ਜੀ।
ਹਾਂਜੀ ਹਾਂਜੀ। ਇਹ ਵੀ ਮੰਨ ਲਓ ਘਰ ਵਾਲੇ ਤਾਂ ਹਫਤਾ ਕਹਿੰਦੇ ਸੀ, ਹਫਤਾ ਲੈ ਜੇ ਦਸ ਦਿਨ ਲੈ ਜੇ, ਇੱਥੇ ਜੇ ਖੜਦੇ ਜਿੰਨੇ ਵੀ ਤਿਆਰ ਹੀ ਆ ਵੀ ਜਾਣੀ ਕਿ।
ਅੱਛਾ, ਹਫਤਾ ਦਸ ਦਿਨ ਬਾਕੀ ਆ।
ਹਾਂਜੀ ਹਾਂਜੀ
ਖੋਲ ਲਓ ਤੋਰੋ ਵੀਰੋ, ਵੇਖੋ ਦਿਨ ਦਸ ਬਾਕੀ ਨੇ। ਤਾਂ ਚੰਗੀ ਮੈਂ ਆ ਵੀ, ਸਿੰਗਲ ਹੱਡੀ ਆ ਗਈ ਹਨਾ, ਦੁੱਧ ਵਾਲੀ ਮੈਂ ਵੀ। ਢਿੱਲਾਂ ਢੁੱਲਾਂ ਦੇ ਬਹੁਤ ਆ ਹਨਾ ਵੀਰੇ, ਕਮਾ ਲਓ।
ਹਾਂਜੀ ਹਾਂਜੀ।
ਇਹ ਦਿਨ ਹਫਤਾ ਦਸ ਲੈ ਜੂ ਹਜੇ ਹਨਾ,
ਇਹ ਹਫਤਾ ਹੀ ਖੜਦੇ ਭਾਈ, ਲਾਗੇ ਲਾਉਂਦੀ ਹੁੰਦੀ ਜੇ।
ਆ ਹਫਤਾ ਲੈ ਜੂ।
ਹਾਂਜੀ ਹਾਂਜੀ।
ਠੀਕ ਹੈ,
ਜਦੋਂ ਇੱਕ ਦੋ ਦਿਨ ਰਹਿ ਗਏ ਨਾ, ਉਦੋਂ ਇਹ ਪੂਰੀ ਬਣ ਜਣੀ ਜੇ।
ਹਾਂਜੀ ਠੀਕ ਹੈ ਜੀ। ਤਾਂ ਵੀਰੇ ਇਹਦਾ ਮੁੱਲ?
ਬੋਲਦੇ ਭਾਈ ਪਚਾਸੀ ਕਰਦੇ ਜੇ, ਅੱਸੀ ਦੀ ਦੇ ਦਈਏ।
ਹਾਂ ਨਾ ਵੀਰੇ, ਦੋ ਛੱਡ ਦੋ, ਅਠੱਤਰ ਦੀ।
ਦੇ ਦਾਂਗੇ, ਕੋਈ ਨਹੀਂ ਗੱਲ।
ਤਾਂ ਹੋਰ ਗੁੰਜਾਇਸ਼ਾਂ ਕੱਢ ਦੋ। ਚੰਗੀ ਮੈਂ ਆ ਵੀਰਿਓ, ਭਾਰੇ ਪੱਲੇ ਜੇ ਵੀਰ ਜੀ ਉਦਾਂ ਹਨਾ, ਵੱਡੀ ਆ ਵੀਰੋ, ਨਿੱਕੀ ਨਾ ਮੰਨ।
ਪਝੱਤਰ ਦੀ ਦੇ ਦਾਂਗੇ ਭਾਈ। ਹਾਂ, ਵੱਡੀ ਵੱਡੀ ਭਾਈ, ਬੜੀ ਬਾਨੀ ਜੇ ਮਈਆਂ ਵੇਖੋ ਕਿਤਨਾ ਢਲਾ ਲਈ ਫਿਰਦੀ ਸਾਰੀ ਇਹ ਬਾਨੀਆਂ।
ਵੀਰਾਂ ਨੂੰ ਇਹ ਬੇਨਤੀ ਆ ਵੀਰਿਓ, ਪਸ਼ੂ ਕੋਈ ਵੀ ਨਿੱਕਾ ਨਾ ਮੰਨ ਕੇ ਚੱਲਿਓ, ਵੱਡੇ ਪੱਲੇ 'ਚ ਨੇ, ਐ ਵੱਧਰਾਂ ਬੁੱਧਰਾਂ ਪੂਰੀਆਂ ਨੇ।
ਹਾਂਜੀ ਹਾਂਜੀ ਹਾਂਜੀ।
ਦਿਨ ਦਾ ਲੈ ਜਾਓ ਇਹ ਪੁੜੇ ਭਰਨ ਦੀ ਹਨਾ।
ਹਾਂ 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 ਹਾਂ। ਬਾਕੀ ਮੈਂ ਅੱਗੇ ਵੀ ਕਿਹਾ ਵੀ ਲਾਗੇ ਲਾਉਂਦੀ ਹੁੰਦੀ ਜੇ।
ਤਾਂ ਅੱਸੀ ਚੋਂ ਅੱਸੀ ਚੋਂ ਦੋ ਹਜ਼ਾਰ ਮਾਨਤਾਨ ਵੀਰੇ, ਅੱਸੀ ਚੋਂ ਦੋ ਮੰਨ ਗਏ ਹਾਂ ਨਾ, ਪਝੱਤਰ ਦੀ।
ਹਾਂਜੀ, ਪਝੱਤਰ ਦੀ ਦੇ ਦਾਂਗੇ ਭਾਈ। ਹਾਂਜੀ ਹਾਂਜੀ। ਬਾਕੀ ਛੋੜ ਛਾੜ ਕਾ, ਹਾਂਜੀ, ਪਝੱਤਰ ਚ ਛੋੜ ਕਰਦਾ, ਕੋਈ ਚੱਕਰ ਨਹੀਂ।
ਬਾਕੀ ਕੋਈ ਫੋਨ ਲਾਵੇ। ਵੇਖੋ ਵੀਰਿਓ, ਪਝੱਤਰ ਬਿਆਸੀ ਤਿਰਾਸੀ ਆ, ਜੋੜੇ ਚੋਂ ਮਾਨਤਾਨ ਹੋ ਜਾਣਾ। ਫੋਨ ਜ਼ਰੂਰ ਲਾ ਲਿਓ, ਵੱਡੇ ਪੱਲੇ 'ਚ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਪਤਲੇ ਚੰਮ 'ਚ ਨੇ, ਸਿੰਗਲ ਹੱਡੀ ਆ ਗਈ ਹਨਾ।
ਬਸ ਬਸ। ਹਾਂਜੀ
ਹਾਂ ਵੀਰੇ, ਅਗਲੇ ਬੰਨੇ ਆ ਗਈ ਅਫਸਰ ਝੋਟੀ ਆ,
ਹਾਂਜੀ। ਹਾਂ ਸਰ, ਇਹ ਦੋਂਦੀ ਏ ਭਾਈ, ਦੋ ਦੰਦ ਜੇ।
ਦੋ ਦੰਦ ਆ। ਠੀਕ ਹੈ ਜੀ।
ਤੇ ਇਹ ਹਰਿਆਣਿਓਂ ਮਹੀਂ ਆਈ ਤੇ ਉਹਦੇ ਪਿੱਛੇ ਕੱਟੀ ਆਈ।
ਵੱਡੀਆਂ ਮਈਆਂ ਦੀ ਵੀਰੇ?
ਹਾਂਜੀ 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 ਹਾਂਜੀ।
ਠੀਕ ਆ ਜੀ।
ਇਹ ਮੈਂ ਕਿਹਾ ਦੋਂਦੀ ਖੀਰੀ ਜੇ ਭਾਜੀ, ਇੱਕ ਸਾਈਡ ਵਾਲਾ ਦੰਦ ਤੋੜਿਆ ਜਾਂਦੀ ਵਾਲੀ ਸਿਰ ਖੀਰੀ।
ਇਹ ਖੀਰੀ ਆ, ਖੀਰੀ ਦੋਂਦੀ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ, ਦੋਂਦੀ ਦਾ ਇੱਕ ਸਾਈਡ ਦਾ ਦੰਦ ਇੱਕ ਤੋੜਿਆ ਜੀ।
ਠੀਕ ਆ, ਵੇਖੋ ਵੀਰੇ ਕੱਦ ਵੇਖੋ ਝੋਟੀ ਦਾ। ਤਾਂ ਵੀਰੇ ਕਿਦਾਂ ਕੱਦ ਵਜਨ ਵਾਲੀ ਝੋਟੀ ਆ ਹਨਾ, ਨਸਲ ਦੀ ਆ।
ਹਾਂਜੀ ਹਾਂਜੀ।
ਤਾਂ ਸੀਮਨ ਭਰਿਆ ਇਹਨੂੰ ਗਾੜੀ ਤੇ ਨਹੀਂ ਅਜੇ?
ਨਹੀਂ ਨਹੀਂ ਭਾਜੀ, ਸੀਮਨ ਨਹੀਂ ਜੇ ਭਰਿਆ।
ਅੱਛਾ, ਸੀਮਨ ਨਹੀਂ ਅਜੇ ਭਰਾਇਆ ਉਹਨਾਂ।
ਹਾਂਜੀ, ਇਹ ਹੀਟ ਦੇ ਵਿੱਚ ਆਈ ਸੀ ਜੇ, ਉਹਦਾ ਡੰਗਰ ਡੁੰਗਰ ਵੇਚਣ ਦਾ ਧਿਆਨ ਹੀ ਉਹਨਾਂ ਦਾ, ਤਾਂ ਡੰਗਰ ਛੱਡਦੇ ਸਾਰੇ, ਉਹਨਾਂ ਟੀਕਾ ਨਹੀਂ ਜੇ ਕਰਾਇਆ।
ਅੱਛਾ, ਟੀਕਾ ਨਹੀਂ ਕਰਾਇਆ, ਨਹੀਂ ਤਾਂ ਝੋਟੀ ਵੀਰੇ ਹੁਣ ਪੂਰੀ ਐ ਤਿਆਰ ਆ ਹਨਾ, ਬੰਦ ਦੇ ਲਾਇਕ ਆ ਝੋਟੀ।
ਹਾਂ ਹਾਂ, ਬਸ ਬੰਦ ਤੇ ਲੈ ਗਿਆ ਭਾਜੀ। ਹਾਂਜੀ
ਤਾਂ ਫੇਸ ਕੁਆਲਿਟੀ ਚੈੱਕ ਕਰ ਲਓ ਵੀਰਿਓ, ਨਸਲ ਤੁਸੀਂ ਆਪ ਵੇਖ ਲਿਓ। ਵੱਡੀਆਂ ਮਈਆਂ ਦੀ ਝੋਟੀ ਆ, ਚੰਗੀ ਸ਼ਕੀਨ ਆ, ਕੱਦ ਵਜਨ ਤੇ ਲੰਮੀ ਬੇਲ ਦੀ ਆ, ਫੁੱਲ ਕੱਦ ਵਜਨ ਵਾਲੀ ਆ ਤੇ ਲੰਮੀ ਬੇਲ। ਤਾਂ ਵੀਰੇ ਕਦੋਂ ਕੱਲ ਨੂੰ ਮੰਨ ਲਓ ਬਣ ਗਈ ਕਿਸੇ ਘਰੇ ਹਨਾ, ਚੰਗੀ ਕੀਮਤ ਦੀ ਵਿਕਣ ਵਾਲੀ ਵੀਰਿਓ, ਬਹੁਤ ਚੰਗੀ ਝੋਟੀ ਆ ਵੀਰਿਓ।
ਹਾਂਜੀ ਹਾਂਜੀ।
ਤਾਂ ਇੱਕ ਵਾਰੀ ਤੁਹਾਨੂੰ ਥਣ ਵਿਖਾਲ ਦਿੰਨੇ ਆ ਲਾਗੇ ਤੋਂ, ਸੋਹਣੇ ਥਣ ਹੋਣ ਤੋਂ। ਵੇਖੋ ਵੀਰਿਓ, ਕਿਆ ਬਾਤ ਹੈ ਜੀ। ਵੇਖੋ ਵੀਰਿਓ, ਥਣ ਤਾਂ ਹੁਣ ਤੋਂ ਕਾਫੀ ਸੋਹਣਾ।
ਬਾਕੀ ਤਿਆਰ ਹੋਈ ਤੇ ਭਾਜੀ ਡੇਢ ਲੱਖ ਦੀ ਜੇ ਝੋਟੀ।
ਉਹ ਤਾਂ ਵੀਰੇ ਫਿਰ ਕੀਮਤ ਤਾਂ ਪੈਣੀ ਪੈਣੀ ਇਹਦੀ, ਕਿਉਂਕਿ ਚੰਗੇ ਸੀਮਨ 'ਚ ਕੀਮਤ ਤਾਂ ਪੈਣੀ।
ਹਾਂਜੀ ਹਾਂਜੀ ਹਾਂਜੀ, ਬਸ ਜੀ ਬਸ।
ਤਾਂ ਵੀਰੇ ਇਹਦਾ ਮੁੱਲ?
ਭਾਈ ਮੁੱਲ ਤੇ ਭਾਈ ਪਚਵੰਜਾ ਕਰਦੇ ਜੀ, ਪੰਜਾਹ ਦੀ ਦੇ ਦਾਂਗੇ ਜੀ, ਦੇ ਦਾਂਗੇ, ਕੋਈ ਗੱਲ ਨਹੀਂ।
ਹਾਂ ਨਾ ਵੀਰੇ, ਦੋ ਛੱਡ ਦਿਓ ਅਠਤਾਲੀ ਦੀ, ਤਾਂ ਮਾਨ ਤਾਨ ਕਰ ਦਿਓ ਹੋਰ ਹਨਾ।
ਕੋਈ ਕੋਈ ਭੈਣ ਭਰਾ ਫੋਨ ਕਰੇ ਮੋੜ ਦੇਣੀ ਜੇ।
ਕੋਈ ਫੋਨ ਲਾਵੇ ਮੋੜਿਓ ਨਾ ਕਿਸੇ ਨੂੰ ਹਨਾ।
ਹਾਂਜੀ, ਮਾਨ ਤਾਨ ਫੇਰ ਖੁੱਲਾ ਕਰ ਦਾਂਗੇ।
ਤਾਂ ਵੇਖੋ ਵੀਰੇ, ਅਠਤਾਲੀ ਸੰਤਾਲੀ ਦੀ ਹੋ ਜੂ, ਤੁਸੀਂ ਫੋਨ ਜ਼ਰੂਰ ਲਾ ਲਿਓ। ਵੱਡੀ ਝੋਟੀ ਆ, ਕੋਈ ਨਿੱਕੀ ਨਾ ਮੰਨ ਕੇ ਚੱਲਿਓ। ਚੰਗੇ ਰੇਟ ਵਾਲੇ ਵੀਰ ਕੋਲ ਚਾਰ ਪਸ਼ੂ ਹੈਗੇ ਹਨਾ ਵੀਰ ਜੀ।
ਸਾਰੇ ਚੰਗੇ ਜੇ ਭਾਈ।
ਤਾਂ ਚੰਗੇ ਰਿਕਾਰਡ ਵਾਲੇ ਭਾਰੇ ਪੱਲੇ 'ਚ ਮੈਂ ਆ ਗਈਆਂ, ਜੋੜੇ 'ਚੋਂ ਮਾਨ ਤਾਨ ਖੁੱਲਾ ਹੋ ਜੂ, ਫੋਨ ਵੀਰ ਨੂੰ ਜ਼ਰੂਰ ਲਾ ਲਿਓ।
ਬਸ ਬਸ ਬਸ।
ਤਾਂ ਆ ਵੀ ਵੀਰੇ ਪਹਿਲੇ ਸੂਏ ਦੀ ਝੋਟੀ ਆ, ਬਹੁਤ ਚੰਗੀ ਆ, ਸਿੰਗ ਦੀ ਕੁਆਲਿਟੀ ਚੰਗੀ ਆ, ਫੇਸ ਕੁਆਲਿਟੀ ਸੋਹਣੀ ਆ ਝੋਟੀ ਦੀ, ਬਹੁਤ ਚੰਗੀ ਝੋਟੀ ਲੈ ਗਿਆ ਵੀਰੇ। ਬੱਚਾ ਕੱਟਾ ਗਿਆ ਹਨਾ ਵੀਰੇ।
ਹਾਂਜੀ ਹਾਂਜੀ।
ਤਾਂ ਚੰਗੀਆਂ ਝੋਟੀਆਂ ਨੇ, ਰੇਟ ਵੀਰ ਦਾ ਹਰ ਵੀਡੀਓ 'ਚ ਜਾਇਜ਼ ਹੁੰਦਾ। ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਮਾਂ ਤਾਂ ਤੁਹਾਡਾ ਹੋ ਜੂ।
ਬਾਕੀ ਇਹੋ ਜਿਹੇ ਨਗੀਨੇ ਤੇ ਭਾਈ ਪਿੰਡਾਂ ਦੇ ਪਿੰਡ ਲੰਘ ਜੀਏ ਫਿਰ ਕਿਤੇ ਦਸਾਂ ਵੀਹਾਂ ਪਿੰਡਾਂ ਪਿੱਛੇ ਇੱਕ।
ਬਿਲਕੁਲ ਇਹੋ ਜਿਹਾ ਤੋਹਫਾ ਬਹੁਤ ਘੱਟ ਮਿਲਦਾ ਵੇਖਣ ਨੂੰ ਵੀਰੇ।
ਹਾਂਜੀ ਹਾਂਜੀ। ਬਾਕੀ ਪਹਿਲਾਂ ਹੈਗੀ, ਪਹਿਲੇ ਦਿਨ ਤੋਂ ਕਰਮ ਵਾਲੀ ਜਦੋਂ ਸੂਈ ਸੂਈ ਆ ਨਾ ਜਦੋਂ, ਤੇ ਕਿਤੇ ਪੈਰ ਨਹੀਂ ਚੁੱਕਿਆ ਨੇ, ਇੱਕੇ ਥਾਂ ਜਿੱਥੇ ਪੈਰ ਰੱਖਦੀ, ਜਿੱਥੇ ਬੱਚਾ ਲਾਤਾ ਨਾ, ਬਸ ਕਰਮ ਵਾਲੀ ਨੇ ਉੱਥੇ ਖਲੋਤੀ ਰਹਿਣਾ ਜੀ।
ਫੇਸ ਕੁਆਲਿਟੀ, ਪਹਿਲਾ ਸੂਆ, ਥਣ ਚੰਗਾ। ਹਾਂਜੀ, ਬਹੁਤ ਚੰਗੀ ਝੋਟੀ ਵੀਰੇ, ਰੇਟ ਵੀ ਬਹੁਤ ਸੋਹਣਾ ਕੀਤਾ।
ਹਾਂਜੀ
ਇੱਕ ਅਠਾਰਾਂ ਦੀ ਵੀਰ ਕਹਿੰਦਾ ਹੋ ਜੂ, ਰੇਟ ਵੀਰ ਦਾ ਜਾਇਜ਼ ਆ। ਜੋੜਾ ਹੀ ਮੈਂ ਦਾ ਪਾ ਲੋਗੇ ਮਾਂ ਤਨ ਹੋ ਜੂ। ਆ ਬਿਆਸੀ ਦੀ ਤੇ ਆ ਪਝੱਤਰ ਦੀ ਹਨਾ ਜੀ।
ਹਾਂਜੀ ਹਾਂਜੀ।
ਤਾਂ ਫੋਨ ਵੀਰਾਂ ਨੂੰ ਬੇਨਤੀ ਆ ਕਿ ਜ਼ਰੂਰ ਲਾ ਲਿਓ। ਰੇਟ ਵੀਰ ਦੇ ਤੁਸੀਂ ਚੈੱਕ ਕਰ ਹੀ ਲਿਆ, ਭਾਰੇ ਪੱਲੇ 'ਚ ਮੈਂ ਨੇ। ਤਾਂ ਬਾਕੀ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਹਾਂਜੀ ਵੀਰ ਜੀ, ਇੱਕ ਵਾਰ ਐਡਰੈਸ ਦੱਸਿਓ ਆਪਣਾ।
ਭਾਈ ਨਾਮ ਗੁਰਪਾਲ ਸਿੰਘ ਜੀ, ਪਿੰਡ ਮੀਰਾਕੋਟ ਜੀ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਹਾਂਜੀ, ਠੀਕ ਹੈ ਜੀ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਸੌ ਤੇਰਾਂ ਪਝੱਤਰ ਚਾਰ ਇਕਿਆਸੀ।
ਹਾਂਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।